ਕਿਹਨੂੰ ਕੱਢੀ ਦੱਸੋ? ਮੈਂ ਕਿਹਨੂੰ ਕੱਢੀ ਦੱਸੋ? ਇੰਨੇ ਬੰਦੇ ਖਲੋਤੇ, ਕਿਹਨੂੰ ਕਰੋ? ਮੈਂ ਨਾ ਹੋਰ ਕਰੋ, ਮੈਂ ਤਾਂ ਕਹਿੰਦਾ ਸੱਤ ਦਿਨ ਹੋ ਗਏ ਸਾਡੀ ਕਿਸੇ ਨੇ ਨਹੀਂ ਕੀਤੀ। ਹੱਥ ਮਾਰ ਗੱਡੀ ਤੇ।
ਕੋਈ ਗੱਲ ਨਹੀਂ, ਕਾਲੇ ਨਾ ਪਾ, ਕਾਲੇ ਨਾ ਪਾ।
ਭਾਜੀ, ਅਸੀਂ ਵੀ ਖਲੋਤੇ ਸਵੇਰ ਦੇ ਆ ਕੇ, ਚਾਰ ਵਜੇ ਦੇ ਖਲੋਤੇ ਇੱਥੇ ਆ ਕੇ, ਬੰਦਾ ਆ ਕੇ ਪਿੱਛੋਂ ਕਿੱਦਾਂ ਖੜਾ ਜੂਗਾ?
ਦੂਜੇ ਪਿੰਡ ਦੇ ਕਿੱਦਾਂ
ਅਸੀਂ ਨਹੀਂ ਖਲੋਣ ਦੇਣਾ। ਅਸੀਂ ਪਿੱਛੋਂ ਆ ਕੇ ਬੰਦਾ ਭਾਜੀ ਖਲੋਣ
ਜੋ ਬ్రో
ਯਾਰ ਹੁਣ
ਜੋ ਬਲਾਕ ਗੇਟ ਦੇ ਬਾਹਰ
ਅਸੀਂ ਲਾਈਨ 'ਚ ਲੱਗੇ ਆ ਸਵੇਰ ਦੇ। ਇਹ ਥੋੜਾ ਪਿੱਛੋਂ ਆ ਕੇ ਕੋਈ ਅੱਗੇ ਲੱਗ ਜੂਗਾ। ਸਰਪੰਚੀ ਕੀਤੀ ਨੇ ਆਪ ਕੀਤੀ ਜਾਊਗੀ।
ਜ਼ਿਲ੍ਹਾ ਤਰਨਤਾਰਨ ਦੇ ਬਲਾਕ ਗੰਢੀਵਿੰਡ ਵਿਖੇ ਸਰਪੰਚੀ ਦੇ ਕਾਗਜ਼ ਦਾਖਲ ਕਰਵਾਉਣ ਲਈ ਸਵੇਰ ਤੋਂ ਹੀ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕਾਗਜ਼ਾਂ ਨੂੰ ਦਾਖਲ ਕਰਵਾਉਣ ਦਾ ਸਮਾਂ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਉੱਥੇ ਹੀ ਦੂਜੇ ਪਾਸੇ ਪ੍ਰਸ਼ਾਸਨ ਤੇ ਸਰਪੰਚਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਨੂੰ ਹਜੇ ਤੱਕ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਤੱਕ ਨਹੀਂ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਮੇਰਾ ਨਾਂ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਕਿਸੇ ਵੀ ਬੰਦੇ ਨੂੰ ਚੁੱਲ੍ਹਾ ਟੈਕਸ ਵਾਲੀ ਰਸੀਦ ਚਾਹੀਦੀ ਤੇ ਉਹ ਗਾੜੀ ਆ ਸਕਦਾ ਵਾ।
ਹਾਂਜੀ ਹਾਂਜੀ ਅਸੀਂ ਭਾਜੀ ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ, ਤੇ ਸੱਤ ਦਿਨ ਤੋਂ ਖੱਜਲ ਹੁੰਦਾ ਜੀ।
ਚਾਹੀਦੀ ਹੈ ਜੀ ਭਾਜੀ ਉਹਨਾਂ ਨੂੰ।
ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ।
ਫਾਈਲ
ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ, ਤੇ ਤੇ ਅੱਜ ਵੀ ਕਹਿੰਦੇ ਸੱਤ ਵਜੇ ਗੇਟ ਖੁੱਲ ਜਾਣਗੇ, ਗਿਆਰਾਂ ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ।
ਆਪਣੀ ਫਾਈਲ ਲਿਓ।
ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ ਸੱਤ ਵਜੇ ਤੋਂ ਗੇਟ ਖੁੱਲਾ। ਉਹ ਬੀਬੀਆਂ ਸਾਰੀਆਂ ਡਿੱਗਣ ਡੀਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਾਈਲਾਂ ਲੈ ਗਏ।
ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ।
ਯਾ ਮੈਂ ਤਾਂ
ਸੱਤ ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, ਸੱਤ ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।
ਮੇਰਾ ਨਾਮ ਗੁਰਮੀਤ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਚਹਿਲ ਜੀ।
ਤੇ ਅੱਜ ਕਾਗਜ਼ ਦਾਖਲ ਹੋਣੇ ਆ, ਕਿੰਨੇ ਵਜੇ ਦਾ ਸਮਾਂ ਕਿਹਾ ਗਿਆ ਉਹਨਾਂ ਨੇ?
ਇਹ ਗਿਆਰਾਂ ਵਜੇ ਤੱਕ ਆ ਜੀ।
ਗਿਆਰਾਂ ਵਜੇ ਲੈ ਕੇ
ਗਿਆਰਾਂ ਤੋਂ ਲੈ ਕੇ ਸ਼ਾਮ ਤੱਕ ਹੀ ਆ। ਹਾਂਜੀ, ਤਿੰਨ ਵਜੇ ਤੱਕ।
ਕੀ ਕਹਿਣਾ ਚਾਹੋਗੇ, ਜਿੱਦਾਂ ਅੱਤ ਦੀ ਗਰਮੀ ਆ, ਧੁੱਪੇ ਸਾਰੇ ਖਲੋਤੇ ਪਏ, ਕੋਈ ਗੱਲਬਾਤ?
ਕੀ ਕੀ ਕਰੀਏ ਜੀ ਹੁਣ, ਸਰਕਾਰਾਂ ਦਾ ਇਦਾਂ ਹੀ ਆ ਵੀ।
ਕੀ ਹੋਣਾ ਚਾਹੀਦਾ ਵੀ?
ਹੁਣ ਇਹਦਾ ਵੀ ਆਪਣਾ ਟਾਈਮ ਟੂ ਟਾਈਮ ਲਾਉਣਾ ਜਿਹਦਾ ਜੋ ਵੀ ਆਪਣਾ ਕੰਮ ਆ, ਉਹ ਹੀ ਚਾਹੁੰਦੇ।
ਕਿੰਨ- ਕਿੰਨੇ ਕੁ ਪਿੰਡ ਹੈਗੇ ਇਸ ਕਿਹੜੇ ਨਾਲ?
ਪਿੰਡ ਦੇ ਅੜਤਾਲੀ ਪਿੰਡ ਹੋਣੇ ਆ।
ਸਾਰੀ ਪਿੰਡ ਆ।
ਹਾਂਜੀ ਸਰ।
ਸ਼ਾਮਾਂ ਤੱਕ ਹੋ ਜਾਣਗੇ ਕਾਗਜ਼ ਸਾਰੇ ਦਾਖਲ?
ਹਾਂਜੀ, ਹੋ ਜਾਣਗੇ।